ਖੁੱਲੇ ਪਿੱਛੇ ਹੋ ਮਾੜਾ ਮਾੜਾ ਭਾਜੀ, ਪਿੱਛੇ ਪਿੱਛੇ ਹੋਵੋ ਥੋੜਾ ਥੋੜਾ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੈਨਰ ਤਾਂ ਚੁੱਕੋ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦੇ ਹੱਕ ਨਹੀਂ ਦਿਆਂ।
ਪੰਜਾਬ ਦੇ ਪਾਣੀਆਂ ਨੂੰ ਖੋਹਣ ਦੀ ਸਾਜ਼ਿਸ਼ ਵਿਰੁੱਧ ਆਮ ਆਦਮੀ ਪਾਰਟੀ ਦੇ ਵੱਲੋਂ ਧਾਰੀਵਾਲ ਵਿਖੇ ਜ਼ਬਰਦਸਤ ਰੋਸ ਮੁਜ਼ਾਹਰਾ ਕਰਦੇ ਹੋਏ ਹਰਿਆਣੇ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਿਆ ਗਿਆ। ਭਾਜਪਾ ਦੇ ਵੱਲੋਂ ਪੰਜਾਬ ਦੇ ਪਾਣੀਆਂ ਦੀ ਲੁੱਟ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਜਾਬ ਤੇ ਪੰਜਾਬੀਆਂ ਦੇ ਹੱਕ ਦਾ ਪਾਣੀ ਖੋਹਣ ਦੇ ਕੋਝੇ ਯਤਨ ਕਰਕੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫਿਰ ਪੰਜਾਬ ਵਿਰੋਧੀ ਹੋਣ ਦਾ ਸਬੂਤ ਦਿੱਤਾ ਹੈ। ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਭਾਜਪਾ ਦੀ ਇਸ ਪੰਜਾਬ ਵਿਰੋਧੀ ਸਾਜ਼ਿਸ਼ ਨੂੰ ਕਦੀ ਕਾਮਯਾਬ ਨਹੀਂ ਹੋਣ ਦੇਵੇਗੀ। ਧਾਰੀਵਾਲ ਦੇ ਵਿੱਚ ਬੀਜੇਪੀ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਦਿਆਂ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਅਤ ਦੀ ਵਿਰੋਧੀ ਰਹੀ ਹੈ ਅਤੇ ਇੱਕ ਵਾਰ ਫਿਰ ਕੇਂਦਰ ਅਤੇ ਦਿੱਲੀ ਤੇ ਹਰਿਆਣਾ ਦੀਆਂ ਭਾਜਪਾ ਸਰਕਾਰ ਪੰਜਾਬ ਦਾ ਪਾਣੀ ਖੋਹਣ ਦੇ ਲਈ ਪੰਜਾਬ ਖਿਲਾਫ ਇਕਜੁੱਟ ਹੋ ਗਈਆਂ ਹਨ, ਜੋ ਇਹਨਾਂ ਦੀ ਕਦੇ ਵੀ ਇਹ ਚਾਲ ਕਾਮਯਾਬ ਨਹੀਂ ਹੋਣ ਦਿੱਤੀ ਜਾਵੇਗੀ। ਜਿਸ ਦੇ ਰੋਸ ਵਜੋਂ ਅੱਜ ਸ਼ਹਿਰ ਧਾਰੀਵਾਲ ਵਿੱਚ ਪ੍ਰਧਾਨ ਅਸ਼ਵਨੀ ਦੁੱਗਲ ਦੇ ਪ੍ਰਬੰਧਾਂ ਹੇਠ ਵੱਖ-ਵੱਖ ਪਿੰਡਾਂ ਤੋਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਆਣ ਕੇ ਸੈਂਟਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਪੁਤਲਾ ਫੂਕਿਆ ਗਿਆ। ਵੇਖੋ Tv news india ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੁਸੀਂ ਜਾਣਦੇ ਹੋ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਪੰਜਾਬ ਨਾਲ ਬਹੁਤ ਪਿਆਰ ਕਰਦੇ ਨੇ, ਕਿਸਾਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਕਰਦੇ ਨੇ। ਸਾਡਾ ਜਿਹੜਾ ਪਾਣੀ ਦਾ ਮੁੱਦਾ ਚੱਲਿਆ, ਬੀਜੇਪੀ ਕਹਿੰਦੀ ਹੈ ਵੀ ਹਰਿਆਣੇ ਸਰਕਾਰ ਨੂੰ ਦਿਓ, ਪਰ ਅਸੀਂ ਆਮ ਪਾਰਟੀ ਦੇ ਸਾਰੇ ਵਰਕਰ ਅੱਜ ਇਕੱਠੇ ਹੋਏ ਆ ਧਾਰੀਵਾਲ ਸ਼ਹਿਰ ਦੇ ਵਿੱਚ। ਸਾਰੇ ਕੌਂਸਲਰ ਸਾਹਿਬਾਨ, ਵਲੰਟੀਅਰ, ਆਮ ਪਾਰਟੀ ਦੇ ਬਲਾਕ ਪ੍ਰਧਾਨ, ਪ੍ਰਧਾਨ ਸਾਰੇ ਅੱਜ ਇੱਥੇ ਇਕੱਠੇ ਹੋ ਗਏ ਆ ਜੀ। ਸ਼ਹਿਰ ਦੇ ਵਿੱਚ ਇੱਕ ਮੁਜ਼ਾਹਰਾ ਕੀਤਾ ਵੀ ਜਿਹੜਾ ਸਾਡਾ ਤ- ਪੰਜਾਬ ਦਾ ਪਾਣੀ ਆ, ਅਸੀਂ ਹਰਿਆਣੇ ਨੂੰ ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਆਮ ਪਾਰਟੀ ਜਿੰਦਾਬਾਦ। ਪੰਜਾਬ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ, ਯੂਥ ਪ੍ਰਧਾਨ ਹਲਕਾ ਕਾਦੀਆਂ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਕੇਂਦਰ ਸਰਕਾਰ ਦੇ ਖਿਲਾਫ ਆ। ਕੇਂਦਰ ਸਰਕਾਰ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਧੱਕੇਸ਼ਾਹੀ ਕੀਤੀ ਆ।
ਜਦੋਂ ਦਾ ਭਗਵੰਤ ਮਾਨ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਨੇ ਚਾਲੀ ਸਾਲਾਂ ਬਾਅਦ ਜਿਹੜਾ ਵਾ ਉਹ ਹਰ ਖੇਤ ਤੱਕ ਪੈਲੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਪਹੁੰਚ ਵੀ ਰਿਹਾ ਵਾ। ਹੁਣ ਕੇਂਦਰ ਸਰਕਾਰ ਜਿਹੜੀ ਆ ਪੰਜਾਬ ਦੇ ਹਿੱਸੇ ਦਾ ਪਾਣੀ ਜਿਹੜਾ ਖੋਹ ਕੇ ਉਹ ਹਰਿਆਣੇ ਨੂੰ ਦੇਣਾ ਚਾਹ ਰਹੀ ਆ, ਬਲਕਿ ਜਿਹੜਾ ਹਰਿਆਣੇ ਦਾ ਪਾਣੀ ਬਣਦਾ ਸੀ ਹਰਿਆਣਾ ਪਹਿਲਾਂ ਹੀ ਲੈ ਚੁੱਕਾ ਵਾ। ਇਸ ਕਰਕੇ ਅੱਜ ਸਾਰਾ ਜਿਹੜਾ ਪੰਜਾਬ ਆ ਉਹ ਰੋਸ ਵਾਸਤੇ ਉਤਰਿਆ ਵਾ ਬੀਜੇਪੀ ਸਰਕਾਰ ਦੇ ਖਿਲਾਫ ਕਿ ਅਸੀਂ ਪੰਜਾਬ ਦਾ ਜਿਹੜਾ ਹੱਕ ਆ ਉਹ ਧੱਕੇ ਦੇ ਨਾਲ ਜਿਹੜਾ ਵਾ ਕੇਂਦਰ ਸਰਕਾਰ ਨੂੰ ਨਹੀਂ ਖੋਹਣ ਦੇਵਾਂਗੇ। ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਇਸ ਬਿਆਨ ਨੂੰ ਲੈਣਾ ਚਾਹੋਗੇ?
ਬਿਲਕੁਲ, ਦੇਖੋ ਜੀ, ਬਿਲਕੁਲ ਗਲਤ ਗੱਲ ਆ। ਜੋ ਹਰਿਆਣੇ ਦਾ ਪਾਣੀ ਬਣਦਾ ਸੀ, ਜੋ ਇਹਨਾਂ ਨਾਲ ਗੱਲ ਹੋਈ ਸੀ, ਉਹ ਪਾਣੀ ਪਹਿਲਾਂ ਦੇ ਚੁੱਕੇ ਨੇ। ਉਹ ਪਾਣੀ ਦੇਣ ਤੋਂ ਬਾਅਦ ਬਾਵਜੂਦ ਇਹ ਦੁਬਾਰਾ ਪਾਣੀ ਜਿਹੜਾ ਵਾ, ਜੋ ਪੰਜਾਬ ਦਾ ਪਾਣੀ ਬਣਦਾ, ਉਹ ਧੱਕੇ ਨਾਲ ਪਾਣੀ ਮੰਗ ਰਹੇ ਨੇ ਤੇ ਉਹਦਾ ਰੋਸ ਤੇ ਕਰਨਾ ਜਿਹੜਾ ਉਹ ਹਰ ਕਿਸਾਨ ਦਾ ਬਣਦਾ ਜੀ।
ਦੀ ਰਾਖੀ ਵਾਸਤੇ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਸੜਕਾਂ ਤੇ ਉਤਰ ਆਈ ਆ। ਜਿਹੜੇ ਕੇਂਦਰ ਸਰਕਾਰ ਆ, ਜਿਹੜੀ ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕਰਦੀ ਆਈ ਆ, ਉਹਦੇ ਖਿਲਾਫ ਜਿਹੜਾ ਧਰਨਾ ਮੁਜ਼ਾਹਰਾ ਦਿੱਤਾ ਜਾ ਰਿਹਾ। ਬੜੀ ਸ਼ਰਮ ਦੀ ਗੱਲ ਆ, ਜਦੋਂ ਹੜ੍ਹ ਆਉਂਦੇ ਆ ਉਦੋਂ ਪਾਣੀ ਪੰਜਾਬ 'ਚ ਛੱਡ ਦਿੰਦੇ ਆ ਤੇ ਜਦੋਂ ਪਾਣੀ ਘਟਦਾ ਉਦੋਂ ਕਹਿੰਦੇ ਹਰਿਆਣੇ ਨੂੰ ਦੇ ਦਿਓ। ਜਦੋਂ ਲੋੜ ਨਾ ਹੁੰਦਾ ਉਦੋਂ ਪੰਜਾਬ, ਤੇ ਜਦੋਂ ਨਹੀਂ ਲੋੜ ਉਦੋਂ ਜਦੋਂ ਲੋੜ ਪੈਂਦੀ ਆ ਕਹਿੰਦੇ ਸਾਨੂੰ ਦੇ ਦਿਓ। ਇਹ ਬਹੁਤ ਧੱਕਾ ਕਰ ਰਹੇ ਆ। ਇਸ ਕਰਕੇ ਇਹ ਧੱਕੇ ਦਾ ਜਵਾਬ ਦੇਣ ਲਈ ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਆ। ਜਿਹੜੀ ਸਾਡੀ ਸਰਕਾਰ ਆ, ਸਾਡੀ ਸਰਕਾਰ ਜੋ ਪਾਰਟੀ ਸਾਨੂੰ ਗਾੜੀ ਤੋਂ ਹੁਕਮ ਲਾਏਗੀ ਅਸੀਂ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।